ਦਲਜੀਤ ਸਿੰਘ, ਕਿਵੇਂ ਦੇਖਦੇ ਹੋ, ਇਜ਼ਰਾਈਲ ਨੇ ਇੱਕ ਹੋਰ ਪੰਗਾ ਲੈ ਲਿਆ। ਇਜ਼ਰਾਈਲ ਨੇ ਪਹਿਲਾਂ ਫਲਸਤੀਨ ਦੇ ਨਾਲ ਜੋ ਜੰਗ ਛੇੜ ਰੱਖੀ ਸੀ ਇੰਨੇ ਸਾਲ ਤੋਂ, ਹੁਣ ਉਸ ਤੋਂ ਬਾਅਦ ਇਜ਼ਰਾਈਲ ਦੇ ਵੱਲੋਂ ਈਰਾਨ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਹਾਲਾਂਕਿ ਈਰਾਨ ਦੇ ਵੱਲੋਂ ਵੀ ਕਾਫੀ ਹਮਲੇ ਕੀਤੇ ਗਏ ਨੇ, ਕਾਫੀ ਦੋਨਾਂ ਦੇਸ਼ਾਂ ਦੇ ਵਿਚਕਾਰ ਜੰਗ ਵਰਗਾ ਮਾਹੌਲ ਬਣ ਚੁੱਕਿਆ ਹੈ। ਕਿਵੇਂ ਦੇਖਦੇ ਹੋ ਜਿਸ ਤਰੀਕੇ ਨਾਲ ਹੁਣ ਇਜ਼ਰਾਈਲ ਨੇ ਇੱਕ ਹੋਰ ਨਵਾਂ ਫਰੰਟ ਜੋ ਹੈ ਵਾਰ ਦਾ ਉਹ ਖੋਲ੍ਹ ਲਿਆ, ਕਿਵੇਂ ਦੇਖਦੇ ਹੋ ਕਿ ਇੱਕ ਵੱਡੀ ਜੰਗ ਵੱਲ ਦੁਨੀਆ ਨਹੀਂ ਜਾ ਰਹੀ, ਕਿ ਇਸ ਨਾਲ ਹੋਰ ਦੇਸ਼ ਵੀ ਵਿੱਚ ਐਡ ਹੋਣਗੇ ਤੇ ਕਾਫੀ ਨੁਕਸਾਨ ਦੁਨੀਆ ਦਾ ਹੋਣ ਵਾਲਾ ਹੈ? ਕਿਵੇਂ ਦੇਖਦੇ ਹੋ ਇਸ ਨੂੰ?
ਜੀ ਬਿਲਕੁਲ ਬਿਲਕੁਲ, ਇਹ ਆਪਾਂ ਇਹ ਕਹੀਏ ਵੀ ਖਤਰੇ ਦੀ ਘੰਟੀ ਹੈ ਕਿ ਇਜ਼ਰਾਈਲ ਵੱਲੋਂ ਈਰਾਨ ਦੇ ਉੱਤੇ ਅਟੈਕ ਜਿਹੜਾ ਹੈਗਾ ਉਹ ਕਰ ਦਿੱਤਾ ਗਿਆ। ਇਹ ਇਕੱਲਾ ਇਜ਼ਰਾਈਲ ਨਹੀਂ ਹੈ, ਇਹਦੇ ਪਿੱਛੇ ਅਮਰੀਕਾ ਦੁਨੀਆ ਦੀ ਵੱਡੀ ਪਾਵਰ ਖੜੀ ਹੋਈ ਹੈ। ਤੁਸੀਂ ਦੇਖੋ, ਇਹ ਅਟੈਕ ਹੋਣ ਤੋਂ ਬਾਅਦ ਜਦੋਂ ਈਰਾਨ ਨੇ ਰਿਟੈਲੀਏਟ ਕੀਤਾ ਤਾਂ ਉਸੇ ਵੇਲੇ ਹੀ ਡੋਨਲਡ ਟਰੰਪ ਹੋਰਾਂ ਦਾ ਬਿਆਨ ਆ ਜਾਂਦਾ ਵੀ ਈਰਾਨ ਚੁੱਪ ਰਵੇ, ਵਾਪਸੀ ਦੇ ਉੱਤੇ ਜਿਹੜਾ ਹੈਗਾ ਵਾਰ ਨਾ ਕਰੇ, ਅਦਰਵਾਈਜ਼ ਕੀ ਹੋਏਗਾ, ਅਸੀਂ ਈਰਾਨ ਨੂੰ ਦੁਨੀਆ ਦੇ ਨਕਸ਼ੇ ਤੋਂ ਮਿਟਾ ਦਿਆਂਗੇ। ਸੋ ਜਿਵੇਂ ਤੁਸੀਂ ਕਿਹਾ ਕਿ ਇੱਕ ਵੱਡੀ ਜੰਗ ਛੇੜ ਸਕਦੀ ਹੈ, ਬਿਲਕੁਲ ਤੁਸੀਂ ਆਪ ਦੇਖ ਲਓ, ਇਜ਼ਰਾਈਲ ਫਲਸਤੀਨ, ਯੂਕਰੇਨ ਰਸ਼ੀਆ ਤੇ ਹੁਣ ਇਜ਼ਰਾਈਲ ਤੇ ਈਰਾਨ, ਇਹ ਤਿੰਨ ਵਾਰਸ ਹੋ ਗਈਆਂ। ਤੇ ਪਾਕਿਸਤਾਨ ਭਾਰਤ ਵਾਲੀ ਭਾਵੇਂ ਹਜੇ ਬਿਲਕੁਲ ਪਾਉਜ਼ ਦੇ ਉੱਤੇ ਹੈ, ਪਰ ਇਹਦਾ ਪਤਾ ਨਹੀਂ ਦੁਬਾਰਾ ਕਦੋਂ ਦੁਬਾਰਾ ਉਹ ਸਾਰਾ ਕੁਝ ਸ਼ੁਰੂ ਹੋ ਜਾਵੇ। ਸੋ ਜਿਹੜੀ ਗੱਲ ਹੈਗੀ ਹੈ ਕਿ ਇਜ਼ਰਾਈਲ ਨੇ ਕੀਤਾ ਈਰਾਨ ਦੇ ਉੱਤੇ ਹਮਲਾ, ਉਹਨਾਂ ਦੇ ਇੰਜੀਨੀਅਰ ਮਾਰ ਦਿੱਤੇ, ਨਿਊਕਲੀਅਰ ਜਿਹੜੇ ਬਣਾਉਣ ਵਾਲੇ ਉਹਨਾਂ ਦੇ ਇੰਜੀਨੀਅਰ ਸੀਗੇ, ਸਾਇੰਟਿਸਟ ਸੀਗੇ, ਉਹ ਮਾਰੇ, ਉਸ ਜਗ੍ਹਾ ਦੇ ਉੱਤੇ ਵਿਸਫੋਟ ਕੀਤੇ ਜਿੱਥੇ ਉਹ ਨਿਊਕਲੀਅਰ ਪਾਵਰ ਜਿਹੜੀ ਬੰਬ ਬਣਾ ਰਹੇ ਸੀਗੇ, ਉਹ ਹੋ ਗਏ। ਸੋ ਉਹਨਾਂ ਦੇ ਹੋਰ ਬਹੁਤ ਸਾਰੇ ਜਿਹੜੇ ਅੱਡੇ, ਜਿਹੜੇ ਅਹਿਮ ਜਗ੍ਹਾ ਸੀ, ਜਿਹੜੇ ਹੋਰ ਉਹਨਾਂ ਦੇ ਖਾਸ ਬੰਦੇ ਸੀਗੇ, ਉਹ ਇਜ਼ਰਾਈਲ ਨੇ ਜਿਹੜੇ ਏਅਰ ਸਟ੍ਰਾਈਕ ਕਰਕੇ ਮਾਰ ਦਿੱਤੇ। ਉਸ ਤੋਂ ਬਾਅਦ ਈਰਾਨ ਨੇ ਰਿਟੈਲੀਏਟ ਕੀਤਾ, ਉਹਨਾਂ ਨੇ ਵੀ ਇਜ਼ਰਾਈਲ ਦਾ ਬੜਾ ਨੁਕਸਾਨ ਕੀਤਾ। ਫਿਰ ਉਸ ਤੋਂ ਬਾਅਦ ਕੀ ਹੁੰਦਾ ਕਿ ਇਜ਼ਰਾਈਲ ਦੇ ਜਿਹੜੇ ਨੇਤਨਯਾਹੂ ਨੇ, ਉਹਨਾਂ ਦਾ ਇੱਕ ਦੇਸ਼ ਦੇ ਨਾਮ ਦੇ ਉੱਤੇ ਸੰਦੇਸ਼ ਆਉਂਦਾ ਕਿ ਬੰਕਰਾਂ ਦੇ ਵਿੱਚ ਚਲੇ ਜਾਓ। ਇਹਦਾ ਮਤਲਬ ਇਹ ਹੈ ਵੀ ਵੱਡਾ ਕੁਝ ਹੋਰ ਵੀ ਹੋਣ ਵਾਲਾ, ਕਿਉਂਕਿ ਈਰਾਨ ਵੀ ਟਿਕ ਕੇ ਬੈਠਣ ਵਾਲਾ ਨਹੀਂ ਹੈਗਾ। ਈਰਾਨ ਦੇ ਨਾਲ ਵੀ ਪਿੱਛੇ ਆਪਾਂ ਕਹੀਏ ਵੀ ਇੱਕ ਪਾਸੇ ਰਸ਼ੀਆ ਤੇ ਜਾਂ ਫਿਰ ਨਾਰਥ ਕੋਰੀਆ ਵਰਗੇ ਮੁਲਕ ਆ ਜਾਣਗੇ, ਜੇ ਉਹਨਾਂ ਦੇ ਨਾਲ ਹੋਰ ਮੁਸਲਮਾਨ ਕੰਟਰੀਆਂ ਸ਼ਾਮਲ ਹੋ ਜਾਂਦੀਆਂ ਤੇ ਫਿਰ ਇੱਕ ਵੱਡੀ ਗੱਲਬਾਤ ਜਿਹੜੀ ਹੈ ਉਹ ਮਿਡਲ ਈਸਟ ਦੇ ਵਿੱਚੋਂ ਵੀ ਜਿਹੜੀ ਨਿਕਲ ਕੇ ਜਾ ਸਕਦੀ ਹੈ। ਸੋ ਇਹ ਖਤਰੇ ਦੀ ਘੰਟੀ ਆ। ਹੁਣ ਆਪਾਂ ਇੱਕ ਹੋਰ ਪੁਆਇੰਟ ਇੱਥੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇੰਟਰਸਟਿੰਗ ਹੈ। ਇੱਕ ਪਾਸੇ ਪਾਕਿਸਤਾਨ ਨੂੰ ਤੁਸੀਂ ਜਿਵੇਂ ਕੱਲ ਮੈਨੂੰ ਦੱਸ ਰਹੇ ਸੀ ਕਿ ਡਿਪਟੀ ਦਾ ਅਹੁਦਾ ਜਿਹੜਾ ਦਿੱਤਾ ਗਿਆ ਅੱਤਵਾਦ ਰੋਕਣ ਦੇ ਵਾਸਤੇ, ਉਹਨਾਂ ਨੇ ਇੱਕ ਬਣਾਈ ਹੈ, ਇੱਕ ਆਪਾਂ ਕਹੀਏ ਵੀ ਇੱਕ ਜਥੇਬੰਦੀ ਬਣਾਈ ਕਹਿ ਲਓ, ਜਿਹਦੇ ਵਿੱਚ ਕੁਝ ਮੈਂਬਰ ਨੇ ਤੇ ਉਹਦੇ ਵਿੱਚ ਪਾਕਿਸਤਾਨ ਜਿਹੜਾ ਡਿਪਟੀ ਬਣਾਇਆ ਗਿਆ। ਤੇ ਇੱਕ ਪਾਸੇ ਆਸਿਫ ਮੁਨੀਰ ਜਿਹੜੇ ਨੇ ਉਹਨਾਂ ਨੂੰ ਸੱਦਿਆ ਗਿਆ ਮਿਲਟਰੀ ਡੇ ਦੇ ਉੱਤੇ। ਇੱਕ ਪਾਸੇ ਪਾਕਿਸਤਾਨ ਦੇ ਨਾਲ ਉਹ ਸਾਰੀਆਂ ਜਿਹੜੀਆਂ ਸਾਂਝਾਂ ਨੇ ਉਹ ਟਾਈਟ ਕੀਤੀਆਂ ਜਾ ਰਹੀਆਂ, ਪਰ ਜਿਵੇਂ ਹੀ ਇਜ਼ਰਾਈਲ ਈਰਾਨ ਦੇ ਉੱਤੇ ਹਮਲਾ ਕਰਦਾ, ਈਰਾਨ ਵਾਪਸੀ ਤੇ ਕਰਦਾ, ਇਹਦੇ ਵਿਚਾਲੇ ਹੀ ਪਾਕਿਸਤਾਨ ਦਾ ਬਿਆਨ ਆ ਜਾਂਦਾ ਈਰਾਨ ਦੇ ਹੱਕ ਦੇ ਵਿੱਚ ਕਿ ਅਸੀਂ ਨਾਲ ਖੜੇ ਹੋਏ ਹਾਂ ਤੁਹਾਡੇ, ਈਰਾਨ ਨੂੰ ਪੂਰਾ ਹੱਕ ਹੈ ਰਿਟੈਲੀਏਟ ਕਰਨ ਦਾ। ਤੇ ਨਾਲ ਹੀ ਅੱਜ ਮੈਂ ਦੇਖ ਕੇ ਆਇਆ ਵੀ ਡੋਨਲਡ ਟਰੰਪ ਹੋਰਾਂ ਦਾ ਬਿਆਨ ਵੀ ਆ ਗਿਆ। ਉਹ ਕਹਿੰਦੇ ਵੀ ਪਾਕਿਸਤਾਨ ਨੇ ਈਰਾਨ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਹੈ ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਲੜਾਈ ਦੇ ਵਿੱਚ ਨਾ ਹੀ ਪਾਓ ਤਾਂ ਚੰਗਾ ਹੈ, ਕਿਉਂਕਿ ਸਾਡੀਆਂ ਫੌਜਾਂ ਜਿਹੜੀਆਂ ਨੇ ਉਹ ਤਿਆਰ ਬਰ ਤਿਆਰ ਨੇ।
ਸੋ ਮਤਲਬ ਇੱਕ ਤਰ੍ਹਾਂ ਦਾ ਉਹਨਾਂ ਨੇ ਵਾਰਨ ਕਰ ਦਿੱਤਾ ਇਹ ਪਾਕਿਸਤਾਨ ਨੂੰ ਵੀ। ਸੋ ਹੁਣ ਕਹਿਣ ਦਾ ਮਤਲਬ ਇਹ ਹੈ ਵੀ ਇਜ਼ਰਾਈਲ ਗੁੰਡਾ ਬਣ ਕੇ, ਬਦਮਾਸ਼ ਬਣ ਕੇ ਆਮ ਲੋਕਾਂ ਨੂੰ ਮਾਰੀ ਜਾਏ ਤੇ ਜਿਹਨੂੰ ਜਿਹਨੂੰ ਅਮਰੀਕਾ ਚਾਹੁੰਦਾ ਉਹ ਭਾਵੇਂ ਇਜ਼ਰਾਈਲ ਕੋਲੋਂ ਮਰਵਾਈ ਜਾਏ ਜਾਂ ਆਪ ਮਾਰੀ ਜਾਏ, ਤੇ ਜੇ ਕੋਈ ਰਿਟੈਲੀਏਟ ਵੀ ਕਰਦਾ ਤੇ ਉਹ ਵੀ ਨਹੀਂ ਕਰ ਸਕਦਾ। ਹੁਣ ਪੈਲਸਤੀਨ ਦੇ ਵਿੱਚ ਇੰਨਾ ਜ਼ਿਆਦਾ ਗਾਹ ਪਾ ਦਿੱਤਾ ਇਹਨਾਂ ਨੇ, ਇੰਨੇ ਲੋਕ ਮਾਰ ਦਿੱਤੇ, ਮਾਸੂਮ ਬੱਚੇ ਡਿਸਟਰੋਏ ਕਰ ਦਿੱਤਾ ਟੋਟਲੀ ਆਪਾਂ ਕਹੀਏ ਪੈਲਸਤੀਨ। ਤੇ ਉੱਥੇ ਅਮਰੀਕਾ ਕੀ ਕਹਿੰਦਾ ਹੈ, ਡੋਨਲਡ ਟਰੰਪ ਕੀ ਕਹਿੰਦਾ ਕਿ ਮੈਂ ਇਜ਼ਰਾਈਲ ਦੇ ਨਾਲ ਖੜਾ ਹੋਇਆ। ਹਾਲਾਂਕਿ ਹੋਰ ਮੁਲਕ ਨੇ ਜਿਵੇਂ ਕੈਨੇਡਾ ਹੋ ਗਿਆ, ਇੰਗਲੈਂਡ ਹੋ ਗਿਆ, ਇੱਥੇ ਉਹਨਾਂ ਨੇ ਕੀ ਕੀਤਾ, ਨੇਤਨਯਾਹੂ ਦੇ ਗ੍ਰਿਫਤਾਰੀ ਦੇ ਵਾਰੰਟ ਵੀ ਜਾਰੀ ਕਰ ਦਿੱਤੇ ਭਈ ਇਹ ਮਤਲਬ ਕਿ ਉਹਨੇ ਜੋ ਘਾਣ ਕੀਤਾ ਤੇ ਜੇ ਇਹਨਾਂ ਮੁਲਕਾਂ ਚ ਆਉਂਦਾ ਤੇ ਅਸੀਂ ਗ੍ਰਿਫਤਾਰ ਕਰਾਂਗੇ। ਸੋ ਇੱਕ ਪਾਸੇ ਹੁਣ ਇਜ਼ਰਾਈਲ ਦੇ ਬਾਰੇ ਇਹ ਮੰਨਿਆ ਜਾਂਦਾ ਕਿ ਜਿਹੜਾ ਨੇਤਨਯਾਹੂ ਹੈ ਆਪਣੀ ਕੁਰਸੀ ਖੁੱਸਣ ਦੇ ਡਰ ਤੋਂ, ਕਿਉਂਕਿ ਅੰਦਰ ਉਹਨਾਂ ਦੇ ਖਾਨਾ ਜੰਗੀ ਛਿੜੀ ਹੋਈ ਹੈ, ਦੇਸ਼ ਦੇ ਵਿੱਚ ਖਾਨਾ ਜੰਗੀ ਹੈ ਕਿ ਇਹਨੂੰ ਲਾਹਿਆ ਜਾਵੇ, ਇਹਨੇ ਬੇੜਾ ਗਰਕ ਕਰ ਦਿੱਤਾ ਮੁਲਕ ਦਾ। ਸੋ ਆਪਣੀ ਕੁਰਸੀ ਬਚਾਉਣ ਕਰਕੇ ਉਹ ਨਵੇਂ ਫਰੰਟ ਖੋਲ ਰਿਹਾ। ਪਾਲਸਤੀਨ ਵਾਲਾ ਫਰੰਟ ਹੁਣ ਬੰਦ ਹੁੰਦਾ ਜਾ ਰਿਹਾ ਕਿਉਂਕਿ ਡਿਸਟਰੋਏ ਕਰ ਦਿੱਤਾ ਟੋਟਲੀ, ਹੁਣ ਆਹ ਨਵਾਂ ਫਰੰਟ ਖੋਲ ਦਿੱਤਾ ਤਾਂ ਕਿ ਉਹਦੀ ਕੁਰਸੀ ਬਚੀ ਰਹੇ। ਸੋ ਇੱਕ ਬੰਦਾ ਕੁਰਸੀ ਬਚਾਉਣ ਦੇ ਲਈ ਮਾਸੂਮਾਂ ਨੂੰ ਮਾਰ ਦੇਗਾ, ਕਿਸੇ ਦੇਸ਼ ਦੇ ਉੱਤੇ ਹਮਲਾ ਕਰ ਦੇਗਾ, ਇਹ ਵੀ ਨਹੀਂ ਸੋਚੇਗਾ ਕਿ ਅੱਗੋਂ ਬਣੂਗਾ ਕੀ, ਕਿਤੇ ਵਰਲਡ ਵਾਰ ਵਾਲੇ ਪਾਸੇ ਨੂੰ ਜਾ ਰਹੇ ਹੋ ਤੁਸੀਂ। ਹੁਣ ਜੇ ਰਸ਼ੀਆ ਪੈ ਜਾਂਦਾ ਇੱਧਰ ਨੂੰ ਤੇ ਈਰਾਨ ਈਰਾਨ ਦੇ ਨਾਲ ਹੋ ਕੇ ਜਾਂ ਹੋਰ ਮੁਸਲਮਾਨ ਮੁਲਕ ਆ ਜਾਂਦੇ ਆ, ਤੇ ਫਿਰ ਕਿੰਨੀ ਕੁ ਦੇਰ ਲੱਗੇਗੀ ਵਰਲਡ ਵਾਰ ਸਟਾਰਟ ਹੋਣ ਨੂੰ? ਵਰਲਡ ਵਾਰ ਸਟਾਰਟ ਹੋ ਗਈ ਤਾਂ ਫਿਰ ਤੁਸੀਂ ਦੇਖੋ ਬਣਨਾ ਕੀ। ਅਸੀਂ ਅੱਗੇ ਵੀ ਆਪਣੇ ਪ੍ਰੋਗਰਾਮਾਂ ਦੇ ਵਿੱਚ ਜ਼ਿਕਰ ਜਿਹੜਾ ਕਰਦੇ ਆਏ ਹਾਂ। ਸੋ ਇਹ ਹਾਲਾਤ ਇਸ ਵੇਲੇ ਬਣੇ ਹੋਏ ਨੇ, ਬੜੇ ਨਾਜ਼ੁਕ ਸਥਿਤੀ ਹੈਗੀ ਹੈ। ਜੇ ਇਹ ਰੁਕ ਜਾਂਦਾ ਹੈ ਤੇ ਠੀਕ ਹੈ, ਅਦਰਵਾਈਜ਼ ਹਮਲੇ ਜਿਹੜੇ ਨੇ ਬੜੇ ਕਹਿਰ ਦੇ ਹੋ ਰਹੇ ਆ ਦੋਨਾਂ ਮੁਲਕਾਂ ਵੱਲੋਂ, ਤੇ ਅਮਰੀਕਾ ਦੀ ਐਂਟਰੀ ਦਾ ਇੰਤਜ਼ਾਰ ਹੋ ਰਿਹਾ ਕਿ ਜੇ ਇਹ ਨਾ ਰੁਕਿਆ ਤਾਂ ਅਮਰੀਕਾ ਇੱਕ ਦੋ ਦਿਨ ਦੇ ਵਿੱਚ ਵਿੱਚ ਸ਼ਾਇਦ ਐਂਟਰੀ ਜਿਹੜੀ ਹੈ ਇਸ ਜੰਗ ਦੇ ਵਿੱਚ ਕਰ ਲਏ ਤੇ ਈਰਾਨ ਦੇ ਉੱਤੇ ਹੋਰ ਬੰਬਾਰੀ ਜਿਹੜੀ ਹੈ ਉਹ ਕੀਤੀ ਜਾਵੇ। ਸੋ ਇਹ ਹਾਲਾਤ ਨੇ ਇਸ ਵੇਲੇ। ਤੇ ਇੱਕ ਗੱਲ ਇੱਕ ਇਹ ਵੀ ਤੁਹਾਨੂੰ ਦੱਸ ਦਈਏ, ਤਾਜ਼ੀ ਖਬਰ ਮੈਂ ਹੁਣੇ ਪੜ੍ਹ ਕੇ ਆਇਆ ਕਿ ਨੇਤਨਯਾਹੂ ਜਿਹੜੇ ਨੇ ਤੇ ਰੱਖਿਆ ਮੰਤਰੀ, ਉਹ ਆਪ ਕਹਿੰਦੇ ਬੰਕਰਾਂ ਦੇ ਵਿੱਚ ਚਲੇ ਗਏ ਹੋਏ ਆ, ਉੱਥੋਂ ਬਹਿ ਕੇ ਕਮਾਂਡ ਕਰ ਰਹੇ ਨੇ। ਸੋ ਆਪਣੀ ਜਾਨ ਦਾ ਵੀ ਖਤਰਾ ਹੈ ਕਿਉਂਕਿ ਈਰਾਨ ਦੇ ਇੰਜੀਨੀਅਰ ਮਾਰੇ ਨੇ ਨਾ ਉਹਨਾਂ ਨੇ, ਵੱਡੇ ਬੰਦੇ ਹੋਰ ਖਾਸ ਅਫਸਰ ਉਹਨਾਂ ਨੇ ਮਾਰ ਦਿੱਤੇ ਆ। ਸੋ ਹੁਣ ਉਹਨਾਂ ਨੂੰ ਇਹ ਲੱਗਦਾ ਹੋਏਗਾ ਵੀ ਈਰਾਨ ਵੀ ਸਿੱਧਾ ਸਾਨੂੰ ਅਟੈਕ ਕਰੂਗਾ, ਸਾਨੂੰ ਟਾਰਗੇਟ ਕਰੂਗਾ। ਸੋ ਇਸ ਕਰਕੇ ਉਹ ਵੀ ਕਹਿੰਦੇ ਹੁਣ ਬੰਕਰਾਂ ਦੇ ਵਿੱਚ ਚਲੇ ਗਏ ਹੋਏ ਆ। ਜੀ
ਹਾਂਜੀ ਰਸ਼ਮੀ, ਜੇ ਆਪਾਂ ਗੱਲ ਕਰੀਏ ਹੁਣ ਜਿਸ ਤਰੀਕੇ ਨਾਲ ਖੁੱਲੀ ਸਪੋਰਟ ਅਮਰੀਕਾ ਨੇ ਕਰ ਦਿੱਤੀ ਹੈ ਔਰ ਇਜ਼ਰਾਈਲ ਦੀ, ਦੂਜੇ ਪਾਸੇ ਜਿਵੇਂ ਪਾਕਿਸਤਾਨ ਹੁਣ ਈਰਾਨ ਦੀ ਸਪੋਰਟ ਕਰ ਰਿਹਾ ਸੀਗਾ, ਜੇ ਦੇਖਿਆ ਜਾਵੇ ਤਾਂ ਹੁਣ ਸਤਵੰਜਾ ਇਸਲਾਮਿਕ ਜੋ ਦੇਸ਼ ਨੇ ਉਹ ਜੇ ਹੁਣ ਇਕੱਠੇ ਹੋ ਜਾਂਦੇ ਨੇ, ਲੱਗਦਾ ਕਿ ਦੂਜੇ ਪਾਸੇ ਉਹਨਾਂ ਦੀ ਸਪੋਰਟ ਦੇ ਵਿੱਚ ਆਪਾਂ ਦੇਖਿਆ ਜਾਵੇ ਕਿ ਚੈਨ ਜੋ ਬਣਦੀ ਪਈ ਉਹ ਚੀਨ ਤੇ ਰਸ਼ੀਆ ਹੀ ਬਣਦੀ ਪਈ ਹੈ, ਤੇ ਦੂਜੇ ਪਾਸੇ ਅਮਰੀਕਾ ਹੋ ਗਿਆ। ਹੁਣ ਅਮਰੀਕਾ ਦੇ ਨਾਲ ਹੁਣ ਯੂਰਪ ਵੀ ਉਸ ਤਰੀਕੇ ਨਾਲ ਨਹੀਂ ਖੜਿਆ। ਤੁਸੀਂ ਹੁਣ ਤੁਸੀਂ ਦੱਸਿਆ ਕਿ ਹੁਣ ਯੂਕੇ ਨੇ ਵੀ ਜੋ ਉੱਥੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇ, ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਖਿਲਾਫ ਵੀ ਉਹਨਾਂ ਨੇ ਵਾਰੰਟ ਜਾਰੀ ਕਰਤੇ ਨੇ ਕਿ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ। ਕਿਵੇਂ ਦੇਖਦੇ ਹੋ ਸਾਰੇ ਕਿ ਕਿੰਨੇ ਧੜੇ ਬਣਦੇ ਜਾ ਰਹੇ ਨੇ, ਜੇ ਦੋ ਤਿੰਨ ਚਾਰ ਕਿੰਨੇ ਧੜੇ ਬਣਦੇ ਪਏ ਨੇ ਅਤੇ ਕਿੱਧਰ ਨੂੰ ਇਹ ਜੰਗ ਦਾ ਮਾਹੌਲ ਜਾਣ ਵਾਲਾ ਹੈ?
ਇੱਕ ਗੱਲ ਮੈਂ ਮੈਂਸ਼ਨ ਕਰਨਾ ਚਾਹੁੰਦਾ ਸੀ ਮੈਂ, ਕਿਉਂਕਿ ਇਹ ਬ੍ਰੇਕਿੰਗ ਨਿਊਜ਼ ਦੇ ਵਿੱਚ ਹੀ ਆ ਰਹੀਆਂ, ਉਹ ਮੈਂ ਕਰਕੇ ਫਿਰ ਅੱਗੇ ਸਵਾਲ ਤੇ ਆਉਣਾ।
ਇਰਾਨ ਨੇ ਕੱਲ ਜਿਹੜੀ ਹੈ ਇੱਕ ਧਮਕੀ ਇੰਗਲੈਂਡ, ਫਰਾਂਸ ਅਤੇ ਇੱਕ ਹੋਰ ਮੁਲਕ ਜਿਹੜਾ ਹੈਗਾ ਉਹਦਾ ਮੈਂ ਨਾਮ ਵਿਸਰ ਗਿਆ, ਇਹਨਾਂ ਨੂੰ ਵੀ ਦੇ ਦਿੱਤੀ ਹੈ ਕਿ ਜੇ ਤੁਸੀਂ ਇਜ਼ਰਾਈਲ ਦਾ ਸਾਥ ਦਿੱਤਾ, ਅਸੀਂ ਤੁਹਾਡੇ ਉੱਤੇ ਵੀ ਬੰਬਾਰੀ ਕਰਾਂਗੇ। ਸੋ ਮਤਲਬ ਮੇਰੇ ਕਹਿਣ ਦਾ ਵੀ ਇੱਧਰ ਵੀ ਹੁਣ ਥੋੜਾ ਡਰ ਪੈਦਾ ਹੁੰਦਾ ਜਾ ਰਿਹਾ ਵੀ ਕਿਤੇ ਇਹ ਨਾ ਹੋਵੇ ਇਰਾਨ ਜਿਹੜਾ ਹੈਗਾ ਉਹ ਉਹ ਇੱਕ ਨਿਊਕਲੀਅਰ ਪਾਵਰ ਵੀ ਹੈ, ਜੇ ਜਿਹਦੇ ਕਰਕੇ ਲੜਾਈ ਸ਼ੁਰੂ ਹੋਈ ਹੈ। ਅਮਰੀਕਾ ਨਹੀਂ ਚਾਹੁੰਦਾ, ਇਜ਼ਰਾਈਲ ਨਹੀਂ ਚਾਹੁੰਦਾ ਕਿ ਇਰਾਨ ਦੇ ਕੋਲ ਨਿਊਕਲੀਅਰ ਪਾਵਰ ਹੋਵੇ। ਸੋ ਇੱਥੋਂ ਹੀ ਉਹਨਾਂ ਨੇ ਕੰਮ ਜਿਹੜਾ ਸ਼ੁਰੂ ਕੀਤਾ। ਪਰ ਹੁਣ ਇਰਾਨ ਨੇ ਇਹਨਾਂ ਮੁਲਕਾਂ ਨੂੰ ਵੀ ਧਮਕੀ ਦੇ ਦਿੱਤੀ ਹੈ ਤੇ ਜੰਗ ਇੱਧਰ ਨੂੰ ਵਧਣ ਦੇ ਵੀ ਅਸਾਰ ਹੈਗੇ ਆ। ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਫਰੰਟ ਖੁੱਲਦੇ ਜਾ ਰਹੇ ਨੇ, ਪਹਿਲੀ ਗੱਲ ਤਾਂ ਇਹ ਆ ਵੀ ਸਤਵੰਜਾ ਮੁਸਲਮਾਨ ਦੇਸ਼ ਕਦੇ ਵੀ ਇਕੱਠੇ ਨਹੀਂ ਹੋਏ, ਇਹ ਗੱਲ ਆਪਾਂ ਮੰਨ ਕੇ ਚੱਲੀਏ। ਮੁਸਲਮਾਨਾਂ ਦੇ ਉੱਤੇ ਵੀ ਕਹਿਰ ਹੋਇਆ ਦੁਨੀਆ ਦੇ ਵਿੱਚ, ਹਨਾ, ਰੋਹਿੰਗੀਆ ਮੁਸਲਮਾਨ ਮਾਰੇ ਗਏ, ਕਸ਼ਮੀਰ ਦੇ ਵਿੱਚ ਵੀ ਹੋਇਆ, ਪਾਕਿਸਤਾਨ ਦੇ ਵਿੱਚ ਵੀ ਹੋਇਆ। ਸੋ ਇਹ ਟਾਵਾਂ ਟਾਵਾਂ ਮੁਲਕ ਹੁੰਦਾ ਜਿਹੜਾ ਖੜਦਾ। ਬਹੁਤੇ ਜਿਹੜੇ ਮੁਸਲਮਾਨ ਮੁਲਕ ਨੇ ਨਾ, ਉਹ ਤੇ ਦੂਸਰੇ ਮੁਸਲਮਾਨ ਦੇਸ਼ਾਂ ਦੇ ਲੋਕਾਂ ਨੂੰ ਪਸੰਦ ਹੀ ਨਹੀਂ ਕਰਦੇ। ਹੁਣ ਪਾਕਿਸਤਾਨ ਦੇ ਮੁਸਲਮਾਨਾਂ ਨੂੰ ਸਾਊਦੀ ਅਰਬ ਵਾਲੇ ਪਸੰਦ ਹੀ ਨਹੀਂ ਕਰਦੇ, ਦੁਬਈ ਵਾਲੇ ਉਹ ਕਹਿੰਦੇ ਵੀ ਤੁਸੀਂ ਕੌਣ ਹੋ ਬਈ, ਤੁਹਾਨੂੰ ਅਸੀਂ ਜਾਣਦੇ ਹੀ ਨਹੀਂ, ਤੁਹਾਡੀ ਕੋਈ ਹੈਸੀਅਤ ਨਹੀਂ ਹੈ। ਤੇ ਇਦਾਂ ਮਤਲਬ ਮੇਰੇ ਕਹਿਣ ਦਾ ਵੀ ਇਹਨਾਂ ਦੇ ਵਿੱਚ ਵੀ ਇੰਟਰਸਟ ਹੈਗੇ, ਜਿੱਥੇ ਇੰਟਰਸਟ ਲੱਗਦੇ ਨੇ ਉੱਥੇ ਹੋਣਗੇ। ਸਾਊਦੀ ਅਰਬ ਵਰਗੇ ਮੁਲਕ ਜਿਹੜੇ ਉਹ ਅਮਰੀਕਾ ਨਾਲ ਪਹਿਲਾਂ ਤੋਂ ਚੱਲਦੇ ਆ ਰਹੇ ਆ। ਸੋ ਹੋਰ ਜਿਹੜੇ ਹੋਣਗੇ ਉਹ ਵੀ ਦੇਖਣਗੇ ਵੀ ਕੀ ਕੀ ਬਣਨਾ, ਕਿੱਦਾਂ ਕਿੱਦਾਂ ਹੋਣਾ। ਹੁਣ ਸਾਊਦੀ ਅਰਬ ਮੰਨਿਆ ਜਾਂਦਾ ਸੀ ਕਿ ਬਹੁਤ ਕੱਟੜ ਮੁਲਕ ਹੈ, ਪਰ ਉਹਨੇ ਹੁਣ ਆਪਣੇ ਦੇਸ਼ ਦੇ ਵਿੱਚ ਸ਼ਰਾਬ ਜਿਹੜੀ ਹੈਗੀ ਹੈ ਉਹਨੂੰ ਹੌਲੀ ਹੌਲੀ ਉਹ ਅਲਾਉ ਕਰ ਰਿਹਾ, ਹੋਰ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਅਲਾਉ ਕਰ ਰਿਹਾ ਵੀ ਜਿਹੜੀਆਂ ਕਿਤੇ ਆਸ ਨਹੀਂ ਸੀ ਕੀਤੀ ਜਾ ਸਕਦੀ। ਇਹੀ ਸੁਣਿਆ ਨਾ ਆਪਾਂ ਵੀ ਸਾਊਦੀ ਅਰਬ ਧੌਣ ਵੱਢ ਦਿੰਦਾ ਜੀ, ਅੰਗੂਠੇ ਵੱਢ ਦਿੰਦਾ, ਉਂਗਲਾਂ ਵੱਢ ਦਿੰਦਾ, ਕੋਈ ਮਾੜੀ ਮੋਟੀ ਕੋਈ ਗੱਲਬਾਤ ਹੋਵੇ। ਸੋ ਉਹ ਹੁਣ ਡਿਪਲੋਮੇਟਾਂ ਦੇ ਲਈ ਤੇ ਬਾਹਰੋਂ ਟੂਰਿਸਟ ਆਉਣ ਦੇ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਲਈ ਉਹਨਾਂ ਨੇ ਸ਼ਰਾਬ ਜਿਹੜੀ ਅਵੇਲੇਬਲ ਕਰ ਦਿੱਤੀ ਹੈ। ਮੇਰੇ ਕਹਿਣ ਦਾ ਮਤਲਬ ਇੰਟਰਸਟ ਹੈ ਇੱਥੇ, ਹੁਣ ਧਰਮ ਦੀ ਗੱਲ ਨਹੀਂ ਆ ਰਹੀ, ਇੰਟਰਸਟ ਦੀ ਗੱਲ ਆ ਰਹੀ ਹੈ। ਜਿੱਥੇ ਜਿਹਦਾ ਇੰਟਰਸਟ ਹੋਣਾ ਉੱਥੇ ਉਹਨੇ ਭੁਗਤਣਾ। ਇਸ ਕਰਕੇ ਮੈਨੂੰ ਨਹੀਂ ਲੱਗਦਾ ਸਤਵੰਜਾ ਮੁਲਕ ਇਕੱਠੇ ਹੋਣਗੇ, ਇੰਟਰਸਟ ਵਾਲੇ ਹੋਣਗੇ, ਜਿਵੇਂ ਇਰਾਨ ਹੈਗਾ, ਮਾਫ ਕਰਨਾ ਰਸ਼ੀਆ ਹੈਗਾ ਇਰਾਨ ਦੇ ਨਾਲ, ਨਾਰਥ ਕੋਰੀਆ ਵੀ ਆ ਜਾਊਗਾ, ਜਾਂ ਹੋਰ ਇਹਨਾਂ ਦੀ ਮੰਡਲੀ ਚੋਂ ਮੁਸਲਮਾਨ ਦੇਸ਼ਾਂ ਚੋਂ ਦੋ ਚਾਰ ਹੋਰ ਮੁਲਕ ਵੀ ਆ ਸਕਦੇ ਆ। ਸੋ ਇੱਕ ਇਹ ਬਣ ਜੂਗੀ। ਹੁਣ ਪਾਕਿਸਤਾਨ ਆਉਣ ਨੂੰ ਤਿਆਰ ਬੈਠਾ ਸੀ, ਕਿਉਂਕਿ ਪਾਕਿਸਤਾਨ ਇਜ਼ਰਾਈਲ ਦਾ ਦੁਸ਼ਮਣ ਹੈ, ਇਜ਼ਰਾਈਲ ਪਾਕਿਸਤਾਨ ਦਾ ਦੁਸ਼ਮਣ ਹੈ, ਲੰਬੇ ਸਮੇਂ ਦੇ ਉੱਤੋਂ ਇਹਨਾਂ ਦੀ ਦੁਸ਼ਮਣੀ ਜਿਹੜੀ ਉਹ ਚੱਲਦੀ ਆ ਰਹੀ ਹੈ। ਇਸ ਕਰਕੇ ਹੁਣ ਇਰਾਨ ਦਾ ਸਾਥ ਦੇਣ ਲਈ ਪਾਕਿਸਤਾਨ ਅੱਗੇ ਆਇਆ ਸੀਗਾ, ਪਰ ਡੋਨਲਡ ਟਰੰਪ ਦੀ ਧਮਕੀ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਪਾਕਿਸਤਾਨ ਅੱਗੇ ਵਧੇਗਾ। ਕਿਉਂ? ਕਿਉਂਕਿ ਹੁਣੇ ਤਾਂ I M F ਤੋਂ ਜਿਹੜਾ ਹੈਗਾ ਉਹ ਲੋਨ ਲੈ ਕੇ ਹਟੇ ਆ, ਤੇ I M F ਜਿਹੜੀ ਆ ਉਹ ਅਮਰੀਕਾ ਦੇ ਕਹਿਣ ਤੋਂ ਬਿਨਾਂ ਤਾਂ ਚੱਲਦੀ ਨਹੀਂ। ਮਤਲਬ ਕਿ ਉਹਨਾਂ ਦਾ ਖਾਣ ਪੀਣ ਜਿਹੜਾ ਅਮਰੀਕਾ ਤੋਂ ਚੱਲ ਰਿਹਾ, ਤੇ ਫਿਰ ਉਹ ਉਹਨਾਂ ਦੇ ਉਲਟ ਕਿੱਦਾਂ ਭੁਗਤ ਜਾਣਗੇ। ਸੋ ਐਦਾਂ ਅਮਰੀਕਾ ਨੇ ਧਮਕੀਆਂ ਦੇ ਦੇ ਕੇ, ਚੇਤਾਵਨੀਆਂ ਦੇ ਦੇ ਕੇ ਬਹੁਤ ਸਾਰੇ ਮੁਲਕ ਰੋਕ ਲੈਣੇ ਆ ਤੇ ਆਪਣੀ ਕਾਰਵਾਈ ਨੂੰ ਜਿਹੜਾ ਹੈਗਾ ਉਹਨਾਂ ਨੇ ਖਤਮ ਕਰ ਦੇਣਾ। ਬਾਕੀ ਹੁਣ ਇਹ ਦੱਸੇਗਾ ਇਰਾਨ ਜਿਹੜਾ ਉਹ ਕੀ ਕਰਦਾ, ਕਿਵੇਂ ਰਿਟੈਲੀਏਟ ਕਰਦਾ, ਇਜ਼ਰਾਈਲ ਨੂੰ ਸਬਕ ਸਿਖਾਉਂਦਾ ਜਾਂ ਨਹੀਂ, ਇਹ ਆਉਂਦੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ।
ਹਾਂ ਜੀ ਦਰਸ਼ਨ ਸਿੰਘ ਜੀ, ਜਿੱਦਾਂ ਕਿ ਹੋਰ ਇਸ ਪੂਰੀ ਘਟਨਾਕ੍ਰਮ ਲੈ ਕੇ ਹੋਰ ਜੋ khabra ਸਾਹਮਣੇ ਆਉਣਗੀਆਂ ਤੁਹਾਡੇ ਕੋਲ ਦੁਬਾਰਾ ਕਰਾਂਗੇ ਅਤੇ ਸਹੀ ਜਾਣਕਾਰੀ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਧੰਨਵਾਦ ਤੁਹਾਡਾ ਵੀ ਜੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ।
ਤੇ ਹੁਣ ਵੇਲਾ ਹੋ ਗਿਆ Pride Punjab TV ਤੋਂ ਬ੍ਰੇਕ ਲੈਣ ਦਾ। ਜਿੱਦਾਂ ਕਿ ਹੋਰ ਵੱਡੇ ਕੋਈ ਇਸ਼ੂ ਆਉਂਦੇ ਨੇ, ਜਿੱਦਾਂ ਕਿ ਹੁਣ ਇਹ ਜੰਗ ਵੱਲ ਵਧਦਾ ਜਾ ਰਿਹਾ ਹੈ ਪੂਰਾ ਜੀਓ ਸਿਸਟਮ, ਤੇ ਜਿੱਦਾਂ ਵੀ ਵੱਡੀ ਅਪਡੇਟ ਆਉਂਦੀ ਹੈ ਦੁਬਾਰਾ ਕਰਾਂਗੇ। ਧੰਨਵਾਦ।